ਦੋਸਤੋ, ਮੈਂ ਲਵਪ੍ਰੀਤ ਸਿੰਘ। ਤਾਂ ਹੁਣੇ ਝੋਨੇ 'ਚ ਮੀਂਹ ਪੈ ਕੇ ਹਟਿਆ। ਭਾਦਰੋਂ ਦੇ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਆਇਆ।
2-2 ਫੁੱਟ ਪਾਣੀ ਖਲੋ ਗਿਆ।
ਹਜੇ ਵੀ ਬੱਦਲ ਦੀਆਂ ਕਾਲੀਆਂ ਘਟਾਵਾਂ ਚੜ੍ਹੀਆਂ ਪਈਆਂ ਨੇ ਚਾਰੇ ਪਾਸੇ।
ਬਹੁਤ ਕਾਲਾ ਬੱਦਲ ਇੱਧਰ ਅਟਾਰੀ ਵਾਲੇ ਪਾਸੇ, ਵਧਾਈਆਂ ਸੋਹਣੇ ਵਾਲਾ ਬੜਾ ਕਾਲਾ ਕਾਲਾ ਘਟਾ ਤੇ ਮਗਰੋਂ ਲੰਮੀ ਵਾਲੇ ਤਾਂ ਪਾਣੀ ਆਉਣ ਡਿਆ, ਵੇਖਿਆ ਬਹੁਤ ਉਛਲਣ ਡਿਆ ਪਾਣੀ।
ਤਾਂ ਪਿਆਰੇ ਦੋਸਤੋ, ਮੀਂਹ ਪੈ ਕੇ ਹਟਿਆ ਤੇ ਹਜੇ ਵੀ ਕਾਫੀ ਬੱਦਲ ਆ, ਮੀਂਹ ਪੈਣ ਦੀ ਸੰਭਾਵਨਾ ਹੈਗੀ ਆ। ਬੱਦਲ ਹੀ ਵਿਖਾਉਂਦੇ ਆ।
ਆ ਗਿਆ ਬੱਦਲ ਫੇਰ, ਲੱਗ ਚੱਲੀਏ। ਬੱਦਲ ਬਹੁਤ ਆ ਗਿਆ ਇੱਧਰ ਅਟਾਰੀ ਵਾਲੇ ਤਾਂ ਪੱਤਣ ਵਾਲੇ ਪਾਸੇ ਸਾਰਾ ਪਾਣੀ ਫਿਰਿਆ ਆ, ਕਿੰਨਾ ਕਿੰਨਾ ਦੋ ਡੇਢ ਡੇਢ ਦੋ ਦੋ ਫੁੱਟ ਖਲੋਤਾ ਤੇ ਝੋਨੇ 'ਚ ਪਾਣੀ ਫੁੱਟ ਫੁੱਟ ਹੈਗਾ, ਡੇਢ ਫੁੱਟ। ਹੁਣ ਝੋਨੇ ਲੰਮੇ ਹੋਏ ਆ, ਕੋਈ ਡਰ ਤੇ ਹੈ ਨਹੀਂ। ਬਾਸਮਤੀ ਲਾਈ ਆ ਲੇਟ।